ਕੀ ਨਾਮ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਭਾਜੀ। ਇਹ ਪਹਿਲੇ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਬੱਚਿਆਂ ਦਾ ਇੱਕ ਸੁਨੇਹਾ ਦੇਣਾ ਚਾਹੁੰਦੇ ਆਪਾਂ ਵੱਡੇ ਵੀਰਾਂ ਨੂੰ, ਛੋਟੇ ਵੀਰਾਂ ਨੂੰ, ਸਾਰੇ ਛੋਟੇ ਸਾਹਿਬਜ਼ਾਦਿਆਂ ਦੀ ਸ਼- ਸ਼ਹੀਦੀ ਦਿਹਾੜੇ ਤੇ ਇਹ ਪ੍ਰੋਗਰਾਮ ਹਰ ਸਾਲ ਆਪਾਂ ਦੁੱਧ ਦਾ ਲੰਗਰ ਲਾ ਕੇ ਜੋ ਵੀ ਸੰਗਤ ਭੇਜਦੀ ਹੈ, ਸਾਰਾ ਸਮੂਹ ਸੰਗਤ ਦੇ ਸ- ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ। ਕਈ ਵੀਰ ਮੇਰੇ ਇਹ ਵੀ ਮੈਸੇਜ ਕਰਦੇ ਕਿ ਲੰਗਰ ਥਾਂ ਥਾਂ ਤੇ ਲੰਗਰ ਲੱਗੇ, ਤੁਸੀਂ ਇਹ ਲੰਗਰ ਨੂੰ ਹੋਰ ਕਿਸੇ ਮੂਵਮੈਂਟ 'ਚ ਲਿਆਓ। ਪਰ ਆਪਾਂ ਇਹ ਕਹਿੰਦੇ ਹਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹ ਲੰਗਰਾਂ ਵਾਲੇ ਜਾਗਰੂਕ ਨਹੀਂ ਹੈਗੀ। ਇਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਨਾਮਾਂ ਦਾ ਨਹੀਂ ਪਤਾ, ਸ਼ਹੀਦੀ ਦਿਹਾੜਿਆਂ ਦਾ ਨਹੀਂ ਪਤਾ, ਨਾ ਇਹਨਾਂ ਨੂੰ ਇਹ ਸਿੱਖ ਜਿਹੜੀ ਆ, ਇਹ ਸਿੱਖਾਂ ਨੂੰ ਭੁੱਲਦੇ ਜਾ ਰਹੇ ਆ। ਸਿੱਖੀ ਕੌਮ ਕੀ ਆ, ਇਹਨਾਂ ਨੂੰ ਜੋੜਨ ਵਾਸਤੇ ਲੰਗਰ ਹੀ ਆ ਜਿਹੜੇ ਜਾਗਰੂਕ ਕਰਦੇ। ਕੋਈ ਵੀ ਬੱਚਾ ਹੁੰਦਾ, ਵੱਡਿਆਂ ਨੂੰ, ਆਪਣੇ ਵੀਰਾਂ ਨੂੰ ਪੁੱਛਦੇ ਆ ਵੀ ਕਾਹਦਾ ਲੰਗਰ ਲੱਗਾ, ਫਿਰ ਥੋੜ੍ਹਾ ਬਹੁਤਾ ਸੁਨੇਹਾ ਜਾਂਦਾ ਵਾ। ਜਿੰਨੇ ਕੁ ਜੋਗੇ ਹੁੰਦੇ ਆ ਆਪਾਂ, ਉਨੇ ਕੁ ਜੋਗੇ ਸਾਰੀ ਸੰਗਤ ਦੇ ਨਾਲ ਰਲ ਕੇ ਕਰੀਦਾ ਵਾ। ਇਹ sir main road, G T road Beas ਆ, near military station, S B I bank ਦੇ ਕੋਲ ਬੈਟਰੀ ਸ਼ੋਪ ਹੈਗੀ ਆ ਆਪਣੀ, ਉਹਦੇ ਉਹਦੇ ਨੇੜੇ ਲਾ ਕੇ ਸਾਰੀ ਸੰਗਤ ਹੀ ਲਗਾਉਂਦੀ ਹੈ।
ਸਾਲਾਨਾ ਜੀ, ਹਰ ਸਾਲ?
ਇਹ ਹਰ ਸ- ਸਾਲ ਸਾਲਾਨਾ ਮੇ- ਸ਼ਹੀਦੀ ਦਿਹਾੜਿਆਂ ਦੇ ਪ੍ਰੋਗਰਾਮ ਜਦੋਂ ਵੀ ਆਉਂਦਾ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਉਦੋਂ ਸੰਗਤ ਜਿਹੜੀ ਜਾਂਦੀ ਉਹਨਾਂ ਵਾਸਤੇ ਆਪਾਂ ਦੁੱਧ ਦੇ ਲੰਗਰ, ਜੋ ਵੀ ਰਸਦ ਪਹੁੰਚਦੀ ਹੈ, ਜ਼ਰੂਰ ਸੰਗਤ ਤੱਕ ਪਹੁੰਚਾਈ ਜਾਂਦੀ ਹੈ ਤੇ ਇੱਕ ਸੁਨੇਹਾ ਦਿੱਤਾ ਜਾਂਦਾ ਸਾਰੀ ਸੰਗਤ ਨੂੰ ਇੱਕ ਦੂਜੇ ਨਾਲ ਜੋੜਨ ਦਾ, ਇੱਕ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਯਾਦ ਕਰਨ ਦਾ।
ਕੱਲ੍ਹ ਵੀ ਵੱਖ-ਵੱਖ ਜਗ੍ਹਾ ਤੋਂ ਨਗਰ ਕੀਰਤਨ ਸਜਾਏ ਗਏ ਸੀ, ਪਿੰਡ ਵਜ਼ੀਰ ਭੁੱਲਰ ਤੋਂ ਸਜਾਇਆ ਗਿਆ ਸੀ ਤੁਹਾਡੇ?
ਹਾਂਜੀ, ਵਜ਼ੀਰ ਭੁੱਲਰ ਤੋਂ ਵੀ ਨਗਰ ਕੀਰਤਨ ਆਇਆ ਸੀਗਾ, ਉਹਦਾ ਵੀ ਆਪਾਂ ਪੂਰਾ ਸਤਿਕਾਰ ਕੀਤਾ। ਹਰ ਇਸ ਨਗਰ ਕੀਰਤਨ ਬਾਬਾ ਜੀਵਨ ਸਿੰਘ ਜੀ ਦਾ ਉਹਨਾਂ ਨੇ ਸ਼ਹੀਦੀ ਦਿਹਾੜੇ ਤੇ ਕੀਤਾ ਸੀ।
ਸਮੂਹ ਸ਼ਹੀਦਾਂ ਦੇ।
ਹਾਂਜੀ, ਸਮੂਹ ਸ਼ਹੀਦਾਂ ਦੇ ਦਿਹਾੜੇ ਤੇ ਕੀਤਾ ਸੀ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਵੀ ਇਸ ਨਗਰ ਕੀਰਤਨ ਜਿਹੜੇ ਇਹ ਜਾਗਰੂਕ ਕਰਦੇ ਆ ਸਾਰਿਆਂ ਨੂੰ ਕਿ ਇੱਕ ਸੁਨੇਹਾ ਵਾ ਚ- ਕੌਮ ਨੂੰ ਚੜ੍ਹਦੀ ਕਲਾ 'ਚ ਪ੍ਰਤੀਕ ਦਾ, ਸਰਦਾਰਾਂ ਨੂੰ, ਸਾਰੇ ਵੀਰ ਭਰਾਵਾਂ ਨੂੰ, ਸਾਰੀ ਸੰਗਤ ਨੂੰ ਜਾਗਰੂਕ ਕਰਨ ਦਾ ਇਹੀ ਜਰੀਆ ਇੱਕ।
ਸਿੱਖ ਕੌਮ ਦੀ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਭਾਜੀ। ਇਹ ਪਹਿਲੇ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਬੱਚਿਆਂ ਦਾ ਇੱਕ ਸੁਨੇਹਾ ਦੇਣਾ ਚਾਹੁੰਦੇ ਆਪਾਂ ਵੱਡੇ ਵੀਰਾਂ ਨੂੰ, ਛੋਟੇ ਵੀਰਾਂ ਨੂੰ, ਸਾਰੇ ਛੋਟੇ ਸਾਹਿਬਜ਼ਾਦਿਆਂ ਦੀ ਸ਼- ਸ਼ਹੀਦੀ ਦਿਹਾੜੇ ਤੇ ਇਹ ਪ੍ਰੋਗਰਾਮ ਹਰ ਸਾਲ ਆਪਾਂ ਦੁੱਧ ਦਾ ਲੰਗਰ ਲਾ ਕੇ ਜੋ ਵੀ ਸੰਗਤ ਭੇਜਦੀ ਹੈ, ਸਾਰਾ ਸਮੂਹ ਸੰਗਤ ਦੇ ਸ- ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ। ਕਈ ਵੀਰ ਮੇਰੇ ਇਹ ਵੀ ਮੈਸੇਜ ਕਰਦੇ ਕਿ ਲੰਗਰ ਥਾਂ ਥਾਂ ਤੇ ਲੰਗਰ ਲੱਗੇ, ਤੁਸੀਂ ਇਹ ਲੰਗਰ ਨੂੰ ਹੋਰ ਕਿਸੇ ਮੂਵਮੈਂਟ 'ਚ ਲਿਆਓ, ਪਰ ਆਪਾਂ ਇਹ ਕਹਿੰਦੇ ਹਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹ ਲੰਗਰਾਂ ਵਾਲੇ ਜਾਗਰੂਕ ਨਹੀਂ ਹੈਗੀ। ਇਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਨਾਮਾਂ ਦਾ ਨਹੀਂ ਪਤਾ, ਸ਼ਹੀਦੀ ਦਿਹਾੜਿਆਂ ਦਾ ਨਹੀਂ ਪਤਾ, ਨਾ ਇਹਨਾਂ ਨੂੰ ਇਹ ਸਿੱਖ ਜਿਹੜੀ ਆ, ਇਹ ਸਿੱਖਾਂ ਨੂੰ ਭੁੱਲਦੇ ਜਾ ਰਹੇ ਆ। ਸਿੱਖੀ ਕੌਮ ਕੀ ਆ, ਇਹਨਾਂ ਨੂੰ ਜੋੜਨ ਵਾਸਤੇ ਲੰਗਰ ਹੀ ਆ ਜਿਹੜੇ ਜਾਗਰੂਕ ਕਰਦੇ। ਕੋਈ ਵੀ ਬੱਚਾ ਹੁੰਦਾ, ਵੱਡਿਆਂ ਨੂੰ, ਆਪਣੇ ਵੀਰਾਂ ਨੂੰ ਪੁੱਛਦੇ ਆ ਵੀ ਕਾਹਦਾ ਲੰਗਰ ਲੱਗਾ, ਫਿਰ ਥੋੜ੍ਹਾ ਬਹੁਤਾ ਸੁਨੇਹਾ ਜਾਂਦਾ ਵਾ। ਜਿੰਨੇ ਕੁ ਜੋਗੇ ਹੁੰਦੇ ਆ ਆਪਾਂ, ਉਨੇ ਕੁ ਜੋਗੇ ਸਾਰੀ ਸੰਗਤ ਦੇ ਨਾਲ ਰਲ ਕੇ ਕਰੀਦਾ ਵਾ। ਇਹ sir main road, G T road Beas ਆ, near military station, S B I bank ਦੇ ਕੋਲ ਬੈਟਰੀ ਸ਼ੋਪ ਹੈਗੀ ਆਪਣੀ, ਉਹਦੇ ਨੇੜੇ ਲਾ ਕੇ ਸਾਰੀ ਸੰਗਤ ਹੀ ਲਗਾਉਂਦੀ ਹੈ।
ਸਾਲਾਨਾ ਜੀ ਹਰ ਸਾਲ?
ਇਹ ਹਰ ਸ- ਸਾਲ ਸਾਲਾਨਾ ਮੇ- ਸ਼ਹੀਦੀ ਦਿਹਾੜਿਆਂ ਦੇ ਪ੍ਰੋਗਰਾਮ ਜਦੋਂ ਵੀ ਆਉਂਦਾ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਉਦੋਂ ਸੰਗਤ ਜਿਹੜੀ ਜਾਂਦੀ ਉਹਨਾਂ ਵਾਸਤੇ ਆਪਾਂ ਦੁੱਧ ਦੇ ਲੰਗਰ, ਜੋ ਵੀ ਰਸਦ ਪਹੁੰਚਦੀ ਹੈ, ਜ਼ਰੂਰ ਸੰਗਤ ਤੱਕ ਪਹੁੰਚਾਈ ਜਾਂਦੀ ਹੈ ਤੇ ਇੱਕ ਸੁਨੇਹਾ ਦਿੱਤਾ ਜਾਂਦਾ ਸਾਰੀ ਸੰਗਤ ਨੂੰ ਇੱਕ ਦੂਜੇ ਨਾਲ ਜੋੜਨ ਦਾ, ਇੱਕ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਯਾਦ ਕਰਨ ਦਾ।
ਕੱਲ੍ਹ ਵੀ ਵੱਖ-ਵੱਖ ਜਗ੍ਹਾ ਤੋਂ ਨਗਰ ਕੀਰਤਨ ਸਜਾਏ ਗਏ ਸੀ, ਪਿੰਡ ਵਜ਼ੀਰ ਤੋਂ ਸਜਾਇਆ ਗਿਆ ਸੀ ਤੁਹਾਡੇ?
ਹਾਂਜੀ, ਵਜ਼ੀਰ ਭੁੱਲਰ ਤੋਂ ਵੀ ਨਗਰ ਕੀਰਤਨ ਆਇਆ ਸੀਗਾ, ਉਹਦਾ ਵੀ ਆਪਾਂ ਪੂਰਾ ਸਤਿਕਾਰ ਕੀਤਾ। ਹਰ ਇਸ ਨਗਰ ਕੀਰਤਨ ਬਾਬਾ ਜੀਵਨ ਸਿੰਘ ਜੀ ਦਾ ਉਹਨਾਂ ਨੇ ਸ਼ਹੀਦੀ ਦਿਹਾੜੇ ਤੇ ਕੀਤਾ ਸੀ।
ਸਮੂਹ ਸ਼ਹੀਦਾਂ ਦੇ।
ਹਾਂਜੀ, ਸਮੂਹ ਸ਼ਹੀਦਾਂ ਦੇ ਦਿਹਾੜੇ ਤੇ ਕੀਤਾ ਸੀ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਵੀ ਇਸ ਨਗਰ ਕੀਰਤਨ ਜਿਹੜੇ ਇਹ ਜਾਗਰੂਕ ਕਰਦੇ ਆ ਸਾਰਿਆਂ ਨੂੰ, ਕਿ ਇੱਕ ਸੁਨੇਹਾ ਵਾ ਚ- ਕੌਮ ਨੂੰ ਚੜ੍ਹਦੀ ਕਲਾ 'ਚ ਪ੍ਰਤੀਕ ਦਾ, ਸਰਦਾਰਾਂ ਨੂੰ, ਸਾਰੇ ਵੀਰ ਭਰਾਵਾਂ ਨੂੰ, ਸਾਰੀ ਸੰਗਤ ਨੂੰ ਜਾਗਰੂਕ ਕਰਨ ਦਾ ਇਹੀ ਜਰੀਆ ਇੱਕ।
ਕੌਮ ਦੀ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਭਾਜੀ। ਇਹ ਪਹਿਲੇ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਬੱਚਿਆਂ ਦਾ ਇੱਕ ਸੁਨੇਹਾ ਦੇਣਾ ਚਾਹੁੰਦੇ ਆਪਾਂ ਵੱਡੇ ਵੀਰਾਂ ਨੂੰ, ਛੋਟੇ ਵੀਰਾਂ ਨੂੰ, ਸਾਰੇ ਛੋਟੇ ਸਾਹਿਬਜ਼ਾਦਿਆਂ ਦੀ ਸ਼- ਸ਼ਹੀਦੀ ਦਿਹਾੜੇ ਤੇ ਇਹ ਪ੍ਰੋਗਰਾਮ ਹਰ ਸਾਲ ਆਪਾਂ ਦੁੱਧ ਦਾ ਲੰਗਰ ਲਾ ਕੇ ਜੋ ਵੀ ਸੰਗਤ ਭੇਜਦੀ ਹੈ, ਸਾਰਾ ਸਮੂਹ ਸੰਗਤ ਦੇ ਸ- ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ। ਕਈ ਵੀਰ ਮੇਰੇ ਇਹ ਵੀ ਮੈਸੇਜ ਕਰਦੇ ਕਿ ਲੰਗਰ ਥਾਂ ਥਾਂ ਤੇ ਲੰਗਰ ਲੱਗੇ, ਤੁਸੀਂ ਇਹ ਲੰਗਰ ਨੂੰ ਹੋਰ ਕਿਸੇ ਮੂਵਮੈਂਟ 'ਚ ਲਿਆਓ, ਪਰ ਆਪਾਂ ਇਹ ਕਹਿੰਦੇ ਹਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹ ਲੰਗਰਾਂ ਵਾਲੇ ਜਾਗਰੂਕ ਨਹੀਂ ਹੈਗੀ। ਇਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਨਾਮਾਂ ਦਾ ਨਹੀਂ ਪਤਾ, ਸ਼ਹੀਦੀ ਦਿਹਾੜਿਆਂ ਦਾ ਨਹੀਂ ਪਤਾ, ਨਾ ਇਹਨਾਂ ਨੂੰ ਇਹ ਸਿੱਖ ਜਿਹੜੀ ਆ, ਇਹ ਸਿੱਖਾਂ ਨੂੰ ਭੁੱਲਦੇ ਜਾ ਰਹੇ ਆ। ਸਿੱਖੀ ਕੌਮ ਕੀ ਆ, ਇਹਨਾਂ ਨੂੰ ਜੋੜਨ ਵਾਸਤੇ ਲੰਗਰ ਹੀ ਆ ਜਿਹੜੇ ਜਾਗਰੂਕ ਕਰਦੇ। ਕੋਈ ਵੀ ਬੱਚਾ ਹੁੰਦਾ, ਵੱਡਿਆਂ ਨੂੰ, ਆਪਣੇ ਵੀਰਾਂ ਨੂੰ ਪੁੱਛਦੇ ਆ ਵੀ ਕਾਹਦਾ ਲੰਗਰ ਲੱਗਾ, ਫਿਰ ਥੋੜ੍ਹਾ ਬਹੁਤਾ ਸੁਨੇਹਾ ਜਾਂਦਾ ਵਾ। ਜਿੰਨੇ ਕੁ ਜੋਗੇ ਹੁੰਦੇ ਆ ਆਪਾਂ, ਉਨੇ ਕੁ ਜੋਗੇ ਸਾਰੀ ਸੰਗਤ ਦੇ ਨਾਲ ਰਲ ਕੇ ਕਰੀਦਾ ਵਾ। ਇਹ sir main road, G T road Beas ਆ, near military station, S B I bank ਦੇ ਕੋਲ ਬੈਟਰੀ ਸ਼ੋਪ ਹੈਗੀ ਆਪਣੀ, ਉਹਦੇ ਨੇੜੇ ਲਾ ਕੇ ਸਾਰੀ ਸੰਗਤ ਹੀ ਲਗਾਉਂਦੀ ਹੈ।
ਸਾਲਾਨਾ ਜੀ ਹਰ ਸਾਲ?
ਇਹ ਹਰ ਸ- ਸਾਲ ਸਾਲਾਨਾ ਮੇ- ਸ਼ਹੀਦੀ ਦਿਹਾੜਿਆਂ ਦੇ ਪ੍ਰੋਗਰਾਮ ਜਦੋਂ ਵੀ ਹੁੰਦਾ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਉਦੋਂ ਸੰਗਤ ਜਿਹੜੀ ਜਾਂਦੀ ਉਹਨਾਂ ਵਾਸਤੇ ਆਪਾਂ ਦੁੱਧ ਦੇ ਲੰਗਰ, ਜੋ ਵੀ ਰਸਦ ਪਹੁੰਚਦੀ ਹੈ ਜ਼ਰੂਰ ਸੰਗਤ ਤੱਕ ਪਹੁੰਚਾਈ ਜਾਂਦੀ ਹੈ ਤੇ ਇੱਕ ਸੁਨੇਹਾ ਦਿੱਤਾ ਜਾਂਦਾ ਸਾਰੀ ਸੰਗਤ ਨੂੰ ਇੱਕ ਦੂਜੇ ਨਾਲ ਜੋੜਨ ਦਾ, ਇੱਕ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਯਾਦ ਕਰਨ ਦਾ।
ਕੱਲ੍ਹ ਵੀ ਵੱਖ-ਵੱਖ ਜਗ੍ਹਾ ਤੋਂ ਨਗਰ ਕੀਰਤਨ ਸਜਾਏ ਗਏ ਸੀ, ਪਿੰਡ ਵਜ਼ੀਰ ਭੁੱਲਰ ਤੋਂ ਸਜਾਇਆ ਗਿਆ ਸੀ ਤੁਹਾਡੇ?
ਹਾਂਜੀ, ਵਜ਼ੀਰ ਭੁੱਲਰ ਤੋਂ ਵੀ ਨਗਰ ਕੀਰਤਨ ਆਇਆ ਸੀਗਾ, ਉਹਦਾ ਵੀ ਆਪਾਂ ਪੂਰਾ ਸਤਿਕਾਰ ਕੀਤਾ। ਹਰ ਇਸ ਨਗਰ ਕੀਰਤਨ ਬਾਬਾ ਜੀਵਨ ਸਿੰਘ ਜੀ ਦਾ ਉਹਨਾਂ ਨੇ ਸ਼ਹੀਦੀ ਦਿਹਾੜੇ ਤੇ ਕੀਤਾ ਹੈ।
ਸਮੂਹ ਸ਼ਹੀਦਾਂ ਦੇ।
ਹਾਂਜੀ, ਸਮੂਹ ਸ਼ਹੀਦਾਂ ਦੇ ਦਿਹਾੜੇ ਤੇ ਕੀਤਾ ਸੀ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਵੀ ਇਸ ਨਗਰ ਕੀਰਤਨ ਜਿਹੜੇ ਇਹ ਜਾਗਰੂਕ ਕਰਦੇ ਆ ਸਾਰਿਆਂ ਨੂੰ, ਕਿ ਇੱਕ ਸੁਨੇਹਾ ਵਾ ਚ- ਕੌਮ ਨੂੰ ਚੜ੍ਹਦੀ ਕਲਾ 'ਚ ਪ੍ਰਤੀਕ ਦਾ, ਸਰਦਾਰਾਂ ਨੂੰ, ਸਾਰੇ ਵੀਰ ਭਰਾਵਾਂ ਨੂੰ, ਸਾਰੀ ਸੰਗਤ ਨੂੰ ਜਾਗਰੂਕ ਕਰਨ ਦਾ ਇਹੀ ਜਰੀਆ ਇੱਕ।
ਕੌਮ ਦੀ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਭਾਜੀ। ਇਹ ਪਹਿਲੇ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਬੱਚਿਆਂ ਦਾ ਇੱਕ ਸੁਨੇਹਾ ਦੇਣਾ ਚਾਹੁੰਦੇ ਆਪਾਂ ਵੱਡੇ ਵੀਰਾਂ ਨੂੰ, ਛੋਟੇ ਵੀਰਾਂ ਨੂੰ, ਸਾਰੇ ਛੋਟੇ ਸਾਹਿਬਜ਼ਾਦਿਆਂ ਦੀ ਸ਼- ਸ਼ਹੀਦੀ ਦਿਹਾੜੇ ਤੇ ਇਹ ਪ੍ਰੋਗਰਾਮ ਹਰ ਸਾਲ ਆਪਾਂ ਦੁੱਧ ਦਾ ਲੰਗਰ ਲਾ ਕੇ ਜੋ ਵੀ ਸੰਗਤ ਭੇਜਦੀ ਹੈ, ਸਾਰਾ ਸਮੂਹ ਸੰਗਤ ਦੇ ਸ- ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ। ਕਈ ਵੀਰ ਮੇਰੇ ਇਹ ਵੀ ਮੈਸੇਜ ਕਰਦੇ ਕਿ ਲੰਗਰ ਥਾਂ ਥਾਂ ਤੇ ਲੰਗਰ ਲੱਗੇ, ਤੁਸੀਂ ਇਹ ਲੰਗਰ ਨੂੰ ਹੋਰ ਕਿਸੇ ਮੂਵਮੈਂਟ 'ਚ ਲਿਆਓ, ਪਰ ਆਪਾਂ ਇਹ ਕਹਿੰਦੇ ਹਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹ ਲੰਗਰਾਂ ਵਾਲੇ ਜਾਗਰੂਕ ਨਹੀਂ ਹੈਗੀ। ਇਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਨਾਮਾਂ ਦਾ ਨਹੀਂ ਪਤਾ, ਸ਼ਹੀਦੀ ਦਿਹਾੜਿਆਂ ਦਾ ਨਹੀਂ ਪਤਾ, ਨਾ ਇਹਨਾਂ ਨੂੰ ਇਹ ਸਿੱਖ ਜਿਹੜੀ ਆ, ਇਹ ਸਿੱਖਾਂ ਨੂੰ ਭੁੱਲਦੇ ਜਾ ਰਹੇ ਆ। ਸਿੱਖੀ ਕੌਮ ਕੀ ਆ, ਇਹਨਾਂ ਨੂੰ ਜੋੜਨ ਵਾਸਤੇ ਲੰਗਰ ਹੀ ਆ ਜਿਹੜੇ ਜਾਗਰੂਕ ਕਰਦੇ। ਕੋਈ ਵੀ ਬੱਚਾ ਹੁੰਦਾ, ਵੱਡਿਆਂ ਨੂੰ, ਆਪਣੇ ਵੀਰਾਂ ਨੂੰ ਪੁੱਛਦੇ ਆ ਵੀ ਕਾਹਦਾ ਲੰਗਰ ਲੱਗਾ, ਫਿਰ ਥੋੜ੍ਹਾ ਬਹੁਤਾ ਸੁਨੇਹਾ ਜਾਂਦਾ ਵਾ। ਜਿੰਨੇ ਕੁ ਜੋਗੇ ਹੁੰਦੇ ਆ ਆਪਾਂ, ਉਨੇ ਕੁ ਜੋਗੇ ਸਾਰੀ ਸੰਗਤ ਦੇ ਨਾਲ ਰਲ ਕੇ ਕਰੀਦਾ ਵਾ। ਇਹ sir main road, G T road Beas ਆ, near military station, S B I bank ਦੇ ਕੋਲ ਬੈਟਰੀ ਸ਼ੋਪ ਹੈਗੀ ਆਪਣੀ, ਉਹਦੇ ਉਹਦੇ ਨੇੜੇ ਲਾ ਕੇ ਸਾਰੀ ਸੰਗਤ ਹੀ ਲਗਾਉਂਦੀ ਹੈ।
ਸਾਲਾਨਾ ਜੀ ਹਰ ਸਾਲ?
ਇਹ ਹਰ ਸ- ਸਾਲ ਸਾਲਾਨਾ ਮੇ- ਸ਼ਹੀਦੀ ਦਿਹਾੜਿਆਂ ਦੇ ਪ੍ਰੋਗਰਾਮ ਜਦੋਂ ਵੀ ਹੁੰਦਾ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਉਦੋਂ ਸੰਗਤ ਜਿਹੜੀ ਜਾਂਦੀ ਉਹਨਾਂ ਵਾਸਤੇ ਆਪਾਂ ਦੁੱਧ ਦੇ ਲੰਗਰ, ਜੋ ਵੀ ਰਸਦ ਪਹੁੰਚਦੀ ਹੈ ਜ਼ਰੂਰ ਸੰਗਤ ਤੱਕ ਪਹੁੰਚਾਈ ਜਾਂਦੀ ਹੈ ਤੇ ਇੱਕ ਸੁਨੇਹਾ ਦਿੱਤਾ ਜਾਂਦਾ ਸਾਰੀ ਸੰਗਤ ਨੂੰ ਇੱਕ ਦੂਜੇ ਨਾਲ ਜੋੜਨ ਦਾ, ਇੱਕ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਯਾਦ ਕਰਨ ਦਾ।
ਕੱਲ੍ਹ ਵੀ ਵੱਖ-ਵੱਖ ਜਗ੍ਹਾ ਤੋਂ ਨਗਰ ਕੀਰਤਨ ਸਜਾਏ ਗਏ ਸੀ, ਪਿੰਡ ਵਜ਼ੀਰ ਭੁੱਲਰ ਤੋਂ ਸਜਾਇਆ ਗਿਆ ਸੀ ਤੁਹਾਡੇ?
ਹਾਂਜੀ, ਵਜ਼ੀਰ ਭੁੱਲਰ ਤੋਂ ਵੀ ਨਗਰ ਕੀਰਤਨ ਆਇਆ ਸੀਗਾ, ਉਹਦਾ ਵੀ ਆਪਾਂ ਪੂਰਾ ਸਤਿਕਾਰ ਕੀਤਾ। ਹਰ ਇਸ ਨਗਰ ਕੀਰਤਨ ਬਾਬਾ ਜੀਵਨ ਸਿੰਘ ਜੀ ਦਾ ਉਹਨਾਂ ਨੇ ਸ਼ਹੀਦੀ ਦਿਹਾੜੇ ਤੇ ਕੀਤਾ ਹੈ।
ਸਮੂਹ ਸ਼ਹੀਦਾਂ ਦੇ।
ਹਾਂਜੀ, ਸਮੂਹ ਸ਼ਹੀਦਾਂ ਦੇ ਦਿਹਾੜੇ ਤੇ ਕੀਤਾ ਸੀ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਵੀ ਇਸ ਨਗਰ ਕੀਰਤਨ ਜਿਹੜੇ ਇਹ ਜਾਗਰੂਕ ਕਰਦੇ ਆ ਸਾਰਿਆਂ ਨੂੰ, ਕਿ ਇੱਕ ਸੁਨੇਹਾ ਵਾ ਚ- ਕੌਮ ਨੂੰ ਚੜ੍ਹਦੀ ਕਲਾ 'ਚ ਪ੍ਰਤੀਕ ਦਾ, ਸਰਦਾਰਾਂ ਨੂੰ, ਸਾਰੇ ਵੀਰ ਭਰਾਵਾਂ ਨੂੰ, ਸਾਰੀ ਸੰਗਤ ਨੂੰ ਜਾਗਰੂਕ ਕਰਨ ਦਾ ਇਹੀ ਜਰੀਆ ਇੱਕ।
ਕੌਮ ਦੀ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।